ਕੌਡੀ, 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 ਕੌਡੀ।
ਸੈਕੰਡ ਸੈਮੀ ਵਧੀਆ ਲੱਗਦਾ ਤੇ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਸਾਹਮਣੇ ਦੇਖਾਂਗੇ, ਆਹ ਵੀ ਅੰਬੇ ਵਰਗਾ ਹੈ ਜੱਪ ਸ਼੍ਰੀ ਖਡੂਰ ਸਾਹਿਬ ਦੀ ਧਰਤੀ ਦਾ। ਕੰਮੂ ਪਹਿਲਵਾਨ ਨੂੰ ਮਾਣ ਹੈ, ਸੱਤੂ ਪਹਿਲਵਾਨ ਨੂੰ ਨਹੀਂ ਮਾਣ ਕਰਦੇ ਆ। ਆਹ ਹੋ ਗਿਆ ਫਰੰਦੀਪੁਰੀਆ, ਹੋ ਗਿਆ ਫਰੰਦੀਪੁਰੀਆ, ਬੱਲੇ ਬੱਲੇ ਬੱਲੇ, ਕਿਆ ਬਾਤ ਹੈ ਵੀ ਨੌਜਵਾਨ।
ਦੇ ਵਿੱਚ ਖੁੱਚ ਪੱਟਣੀ, ਕਬੱਡੀ ਵਿੱਚ ਲਾਉਣੀ ਬੜੀ ਔਖੀ ਢਾਕ ਮਿੱਤਰੋ। ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਖਾ ਕੇ ਖੁਰਾਕ ਮਿੱਤਰੋ। ਆਹ ਰਮਦਾਸ ਵਾਲਾ ਕਹਿੰਦੇ ਚੱਕੀ ਢਾਹ ਕੇ ਹਿੱਕ ਤੇ ਬਹਿ ਗਿਆ ਤੇ ਪੁਆਇੰਟ ਇਸ ਵੇਲੇ ਜਾਫੀ ਦੇ।
ਰਾਜਲ ਵਾਲੇ ਸੁੱਖੇ ਦਾ ਵੀ ਜ਼ੋਰ ਲੱਗ ਗਿਆ ਹੈ ਔਰ ਜਿਹੜੇ ਸੁੱਖ ਨੇ ਜੱਫਾ ਲਾਇਆ ਉਹਦੇ ਲਈ ਵੀ ਤਾੜੀਆਂ ਮਾਰ ਦਿਓ ਜ਼ੋਰਦਾਰ। ਕਮਾਲ ਕਰ ਦਿੱਤੀ ਹੈ ਮੁੰਡੇ ਨੇ। ਫਤਾਹਪੁਰੀਆ ਦੁਨੀਆ ਉਡੀਕ ਲਾਈ ਬੈਠੀ ਹੈ। ਓ ਏਕਮ ਲੱਗੇ, ਏਕਮ ਤੇ ਜੱਪ ਦੀ ਟੱਕਰ ਦੇਖਣੀ ਹੈ। ਮੁੰਡੇ ਹਾਣੋ ਹਾਣੀ ਜਾਪਦੇ ਆ, ਪਰ ਸਾਹਮਣੇ ਦੇਖਾਂਗੇ ਟੱਕਰ ਕਿਹਦੇ ਨਾਲ ਹੋਵੇਗੀ। ਆ ਲੱਗਿਆ ਫਤਾਹਪੁਰੀਆ, ਏ ਬੱਲੇ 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 ਬੱਲੇ, ਜੱਪ, ਜੱਪ ਤੇ ਏਕਮ, ਨੰਬਰ ਕੌਣ ਜੋੜੇਗਾ? ਇੱਥੇ ਰੱਖ। ਓਏ ਮਾਝੇ ਵਾਲਿਆ, ਟੱਕਰ ਕਿੱਦਾਂ ਦੀ ਲੱਗੀ? ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਤਾੜੀਆਂ ਮਾਰਦਾ ਪਹਿਲਵਾਨ ਭੁੱਟੋ ਪੱਧਰੀ ਜੀ ਤੇ ਨਾਲ ਸਾਡੇ ਸਾਹਬ ਭਗਾਲੀਆ ਤੇ ਦਿਲਬਾਗ ਭਗਾਲੀਆ USA, Gursewak ਵੀਰ ਜੀ USA। ਲਓ ਸਾਹਮਣੇ ਖੇਡ ਮੈਦਾਨ ਚ ਅਗਲੀ ਹਾਜ਼ਰੀ ਬਾਅਦ ਚ ਲਾਉਣੇ ਆ। ਪੈਂਦੀ ਰੇਡ ਤੇ ਛੋਟਾ ਵੀਰ ਗੱਲ ਕਰਦਾ ਹੋਇਆ।
ਲਓ ਸਾਹਮਣੇ ਕਹਿੰਦੇ ਕਬੱਡੀ ਪਈ ਹੋਈ ਆ, ਭਿੰਦਾ ਕਬੱਡੀ ਪਾ ਰਿਹਾ, ਵਹੀਂ ਭੂਈ ਪਿੰਡ ਆ। ਚਾਰ ਖਿਡਾਰੀ ਤਿਆਰ ਨੇ, ਏਕਮ ਫਤਾਹਪੁਰੀਆ ਤਿਆਰ ਆ, ਫਰੰਦੀਪੁਰੀਆ ਗੋਪੀ ਤਿਆਰ ਆ, ਫਤਾਹਪੁਰੀਆ ਏਕਮ, ਬੱਲੇ ਬੱਲੇ ਬੱਲੇ, ਹੁਣ ਮੇਲਾ, ਹੁਣ ਤਾੜੀ ਵੱਜੂ, ਏ ਕਬੱਡੀ ਕਬੱਡੀ ਮੇਲਾ ਬਣ ਗਿਆ, ਏ ਤਾੜੀ ਵੱਜ ਗਈ, ਤਾੜੀ ਵੱਜ ਗਈ, ਬੱਲੇ ਨੌਜਵਾਨਾ ਸਰਦਾਰ ਸੁਖਦੇਵ ਸਿੰਘ ਨੂੰ।
ਬਣਿਆ ਮਾਂ ਖੇਡ ਕਬੱਡੀ ਦੇ, ਉਹਨਾਂ ਦੀ ਕਬੱਡੀ ਦਾ ਵਾਰਸ ਕਬੱਡੀ ਪਾ ਰਿਹਾ। ਸਭਰਾਵਾਂ ਵਾਲੇ ਗਗਨ ਦੇ ਚਰਚੇ ਹੋਏ ਐ ਔਰ ਭੁਪਿੰਦਰ ਸਿੰਘ ਫੌਜੀ ਸਾਹਿਬ ਨੇ ਵੀ ਤਗੜੀ ਕਬੱਡੀ ਖੇਡੀ ਹੈ। ਬੱਗੜ ਪਹਿਲਵਾਨਾਂ ਦਾ ਨਾਮ ਚੱਲਦਾ ਹੈ। ਗੋਪੀ ਸੋਹਣਾ ਖਿਡਾਰੀ ਬਣਿਆ ਉਸ ਪਿੰਡ ਦਾ। ਆ ਵੀ ਮੁੰਡਾ ਉਸੇ ਪਿੰਡ ਦਾ ਨੌਜਵਾਨ ਦੇਖਾਂਗੇ। ਕਬੱਡੀ ਕਬੱਡੀ ਕਰਦਾ ਲਾਡੀ ਵਧਿਆ ਹੋਇਆ, ਚਾਰ ਉਡੀਕਦੇ ਨੇ। ਔਰ ਰਮਦਾਸ ਵਾਲਾ, ਏ ਬੱਲੇ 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 ਬੱਲੇ, ਕਿਆ ਬਾਤ ਹੈ। ਇਹ ਚੱਕੀ ਜਾਂਦਾ ਖਰੇ ਖਰੇ ਡੱਕੀ, ਇਹ ਰਮਦਾਸ।
ਭਰਾਵਾਂ ਨੂੰ ਚੜ੍ਹਦੀ ਕਲਾ ਬਖਸ਼ੇ। ਲੈ ਵੀ ਕਾਲੀ ਵਾਲਾ ਭਿੰਦਾ ਆ ਗਿਆ ਵੈਈ ਭੂਈ ਵਾਲਾ।
ਲਓ ਭਿੰਦਾ ਕਹਿੰਦੇ ਵਹੀਂ ਭੂਈ ਵਾਲਾ ਕਬੱਡੀ ਪਾ ਰਿਹਾ। ਗੱਲ ਬਿੱਕੇ ਦੀ ਵੀ ਚੱਲੀ ਇਹਨਾਂ ਖੇਡ ਮੈਦਾਨਾਂ ਵਿੱਚ। ਚਾਰ ਖਿਡਾਰੀ ਤਿਆਰ ਨੇ, ਬੱਸਾਂ ਵਾਲੇ, ਟਰੱਕਾਂ ਵਾਲੇ ਰੋਡ ਦੇ ਉੱਪਰ ਜਦੋਂ ਲੰਘਦੇ ਤੇ ਕਬੱਡੀ ਕਬੱਡੀ ਦਾ ਲਾਭ ਛੱਡਿਆ ਹੋਇਆ। ਏਕਮ ਕਹਿੰਦੇ ਲਾ ਤਕੜਾ ਜੱਫਾ, ਐਨ ਗੱਲਾਂ ਟਿਕਾਣੇ ਲਾ ਕੇ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ।
ਖੜਾ ਹੋਇਆ ਹੈ ਤੇ ਲਾਡੀ ਨੌਜਵਾਨ ਮਲੇਸ਼ੀਆ ਦੇ ਕੁਆਲਾਲੰਪੁਰ ਦੇ ਵਿੱਚ ਖੇਡ ਕੇ ਆਇਆ। ਚੱਕੀ ਦੇ ਨਿਊਜ਼ੀਲੈਂਡ ਦੇ ਰਿਕਾਰਡ ਬੋਲਦੇ ਨੇ ਔਰ ਇੱਕ ਮੈਚ ਦੇ ਵਿੱਚ 14 ਜੱਫੇ ਲਾਉਣ ਦਾ ਰਿਕਾਰਡ ਹੈ ਨੌਜਵਾਨ ਦਾ। ਕਿ ਸਾਹਮਣੇ ਦੇਖਾਂਗੇ ਇਧਰਲੀ ਸਾਈਡ, ਚੱਕੀ ਫੇਰ ਕਮਾਲ ਕਰ ਗਿਆ। ਚੱਕੀ ਦੇ ਜੱਫੇ ਵਧੀਆ ਲੱਗਦੇ ਆ ਤੇ ਤਾੜੀਆਂ ਮਾਰ ਕੇ ਦੱਸੋ ਚੱਕੀ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।